Jalandhar ਦੇ ਇਲਾਕਾ ਸ਼ੰਕਰ ਨਗਰ ਤੋਂ ਸਭ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਜ਼ਿਮੀਂਦਾਰਾਂ ਵੱਲੋਂ ਰਸਤੇ ਨੂੰ ਬੰਦ ਕਰਤਾ ਗਿਆ ਤੇ ਸਕੂਲ ਦੇ ਪ੍ਰਿੰਸੀਪਲ ਵੱਲੋਂ charanjit singh channi ਨੂੰ ਅਪੀਲ ਕੀਤੀ ਗਈ ਹੈ। jan punjabi news ਦੀਆਂ ਤੁਸੀਂ ਸਿੱਧੀਆਂ ਦੇਖਦੇ ਹੋ live ਤਸਵੀਰਾਂ jalandhar ਤੋਂ।
ਮੈਂ Gurpreet Kaur, Principal Surendra International Public Senior Secondary School ਤੋਂ ਹਾਂ। ਅੱਜ ਮੈਂ ਇੱਥੇ live ਹੋਣ ਦਾ ਮੇਰਾ ਮੇਨ ਕਾਰਨ ਇਹ ਹੈ ਕਿ ਜਿਹੜਾ ਸਾਡੇ ਸਕੂਲ ਨੂੰ ਰਸਤਾ ਜਾਂਦਾ ਹੈ, ਉੱਥੇ ਬਰਸਾਤੀ ਨਾਲਾ ਹੈ ਜੀ। ਹਾਂਜੀ, ਸ਼ੰਕਰ ਤੋਂ ਢੇਰੀਆਂ ਰੋਡ 'ਤੇ ਜਿਹੜਾ ਸਕੂਲ ਆ, ਉਹਦੇ ਨਾਲ ਲੱਗਦਾ ਇੱਕ ਨਾਲਾ ਹੈ ਜਿਹੜਾ ਕਿ ਬਰਸਾਤੀ ਹੈ। ਇੱਥੇ ਪ੍ਰੋਬਲਮ ਕੀ ਹੋਈ ਕਿ ਸ਼ੰਕਰ ਦੇ ਪਿੰਡ ਨੇ ਜਿੰਨੇ ਵੀ ਛੱਪੜ ਆ, ਜਿੱਥੋਂ ਤੱਕ ਮੇਰੀ ਨੌਲੇਜ ਹੈ, ਸੱਤ ਛੱਪੜ ਪੈਂਦੇ ਆ ਉਸ ਪਿੰਡ ਨੂੰ, ਅਤੇ ਉਹਨਾਂ ਨੇ ਸਾਰੇ ਬੰਦ ਕਰ ਲਏ ਆ। ਉਹ ਬੰਦ ਹੋਣ ਦੇ ਕਾਰਨ ਜਿਹੜਾ ਪਾਣੀ ਆ ਅੱਗੇ ਤੋਂ ਅੱਗੇ ਇੱਧਰ ਨੂੰ ਆ ਰਿਹਾ ਆ, ਜਿਹਦੇ ਕਾਰਨ ਕੀ ਹੈ ਸਾਡੇ ਸਕੂਲ ਨੂੰ ਕਾਫੀ ਪ੍ਰੋਬਲਮ ਆ ਰਹੀ ਆ। ਜਿਹੜੀ ਇਹ ਪ੍ਰੋਬਲਮ ਸੀ, ਉਹਦੇ ਤੋਂ ਬਾਵਜੂਦ ਕਿਸਾਨ ਆਗੂ ਆ ਜਿਸ ਦਾ ਨਾਮ ਸਤਵੰਤ ਸਿੰਘ ਸੱਤੂ ਆ, I think ਉਹ ਐਕਸ ਸਰਪੰਚ ਰਹਿ ਚੁੱਕੇ ਨੇ। ਉਹਨਾਂ ਨੇ ਕੀ ਕੀਤਾ ਹੈ, ਪ੍ਰਾਈਵੇਟਲੀ ਸੜਕ ਦੇ ਸੈਂਟਰ ਦੇ ਵਿੱਚ ਬੰਨ੍ਹ ਲਾ ਦਿੱਤਾ ਆ। ਉਹ ਬੰਨ੍ਹ ਲਾਉਣ ਦੇ ਨਾਲ ਕੀ ਹੋਇਆ ਹੈ ਕਿ ਜਿਹੜਾ ਪਾਣੀ ਅੱਗੇ ਨੂੰ ਜਾਣਾ ਸੀ ਉਹ ਪਿਛਾਂਹ ਨੂੰ ਆ ਰਿਹਾ ਔਰ ਸਕੂਲ ਦੀ ਮੇਨ ਸੜਕ ਨੂੰ ਉਹਨੇ ਕਵਰ ਕਰ ਲਿਆ। ਉਹਦਾ ਕਾਰਨ ਕੀ ਹੋਇਆ ਆ, ਐਕਸੀਡੈਂਟਸ ਹੋ ਰਹੇ ਨੇ, ਪੀਅਨਸ ਕੰਮ ਨਹੀਂ ਕਰ ਰਹੇ, ਐਡਮਿਸ਼ਨਸ 'ਤੇ ਫਰਕ ਪੈ ਰਿਹਾ ਆ ਔਰ ਮੇਜਰ ਜਿਹੜੇ ਐਕਸੀਡੈਂਟ ਅਸੀਂ ਆਪਣੀ ਅੱਖਾਂ ਦੇ ਸਾਹਮਣੇ ਹੁੰਦੇ ਦੇਖੇ ਆ। ਪਲੱਸ ਜਿਹੜੀ ਵੈਨ ਸਾਨੂੰ ਡਾਇਰੈਕਟ ਆ ਰਹੀ ਸੀ, ਜਿਸ ਦਾ ਰਸਤਾ ਢੇਰੀਆਂ ਤੋਂ ਹੁੰਦੇ ਹੋਏ ਸਕੂਲ ਨੂੰ ਸੀ, ਉਸ ਨੂੰ ਵੀ ਉੱਪਰ ਦੀ ਘੁੰਮ ਕੇ ਆਉਣਾ ਪੈ ਰਿਹਾ ਆ। ਅੱਜ ਇਸ ਮੁੱਦੇ 'ਤੇ ਮੈਂ ਉਹਨਾਂ ਨਾਲ ਗੱਲ ਕਰਨ ਗਈ ਸੀ ਆਪਣੇ ਸਟਾਫ ਨੂੰ ਲੈ ਕੇ, ਆਪਣੇ ਚੇਅਰਮੈਨ ਸਰ ਨੂੰ, ਬਟ ਉਸ ਬੰਦੇ ਨੇ ਸਾਡੀ ਗੱਲ ਨੂੰ ਅਣਗੌਲਿਆ ਕਰ ਦਿੱਤਾ। ਉਸ ਦਾ ਕਹਿਣਾ ਸੀਗਾ ਵੀ ਮੈਂ ਇਹ ਪਾਣੀ ਢੇਰੀਆਂ ਪਿੰਡ ਦੇ ਵਿੱਚ ਜਾਣ ਨਹੀਂ ਦੇਣਾ, ਜਦ ਕਿ ਉਹਦਾ ਕੋਈ ਰਾਈਟ ਨਹੀਂ ਬਣਦਾ। ਸੜਕ, ਜਿੱਥੋਂ ਤੱਕ ਮੈਂ ਸੁਣਿਆ ਵੀ ਸੜਕ ਦੇ ਵਿਚਕਾਰ ਤੁਸੀਂ ਇੱਟ ਵੀ ਰੱਖ ਦਿਓ ਨਾ, ਉਸ ਚੀਜ਼ ਦਾ ਵੀ ਕੇਸ ਹੈ ਵੀ ਤੁਸੀਂ ਇਹ ਬਿਨਾਂ ਪਰਮਿਸ਼ਨ ਤੋਂ ਰੱਖੀ ਕਿੱਦਾਂ ਆ। ਅਸੀਂ ਉਸ ਬੰਦੇ ਨੂੰ ਇਹ ਕਿਹਾ ਵੀ ਚੱਲ ਤੂੰ ਇਹ ਮਿੱਟੀ ਚੁੱਕ ਕੇ ਸਾਈਡਾਂ 'ਤੇ ਤੇਰੇ ਲਵਾ ਦਿੰਦੇ, ਖਰਚਾ ਵੀ ਸਾਡਾ ਹੋਊਗਾ। ਬੰਦਾ ਉਸ ਚੀਜ਼ ਲਈ ਵੀ ਨਹੀਂ ਐਗਰੀ ਕੀਤਾ। ਅਸੀਂ ਕਿਹਾ ਇਹ ਮਿੱਟੀ ਚੁੱਕ ਕੇ ਜਾਂ ਤੂੰ ਆਪਣੇ ਆਪ ਪਰਾਂ ਕਰ ਦੇ ਜਾਂ ਤੂੰ ਚਾਹੁੰਦਾ ਅਸੀਂ ਖਰਚਾ ਕਰਕੇ ਪਰਾਂ ਕਰ ਦਈਏ। ਬਟ ਉਹ ਕੀ ਕਹਿ ਰਿਹਾ ਆ ਕਿ ਮੈਂ ਜੋ ਕਹਿ ਦਿੱਤਾ ਉਹੀ ਕਰਨਾ ਹੈ। ਉਹ ਈਵਨ ਸਾਨੂੰ ਧਮਕੀ ਦਿੱਤੀ, ਤੁਸੀਂ ਕਰਕੇ ਦਿਖਾ ਲਓ, ਫਿਰ ਮੈਂ ਤੁਹਾਨੂੰ ਦੱਸਦਾ ਵੀ ਮੈਂ ਕੀ ਕਰ ਸਕਦਾ ਹਾਂ। ਐਨੀ ਹਾਓ ਅਸੀਂ ਉੱਥੋਂ ਨਿਕਲ ਆਏ ਹਾਂ। ਇਸ ਪਿੱਛੇ ਮੈਂ ਤਾਂ ਪ੍ਰਸ਼ਾਸਨ ਨੂੰ ਰਿਕੁਐਸਟ ਕਰ ਸਕਦੀ ਹਾਂ ਵੀ ਪਲੀਜ਼ ਇਸ ਚੀਜ਼ 'ਤੇ ਗੌਰ ਕੀਤਾ ਜਾਵੇ। ਡੇਢ ਦੋ ਸਾਲ ਹੋ ਚੁੱਕੇ ਆ ਇਸ ਚੀਜ਼ ਨੂੰ ਸਾਨੂੰ ਸਫਰ ਕਰਦਿਆਂ ਨੂੰ। ਸੋ ਇਹ ਚੀਜ਼ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਇਮੀਡੀਏਟਲੀ ਐਕਸ਼ਨ ਕਰਨ, ਕਿਉਂਕਿ ਜਿਸ ਹਿਸਾਬ ਨਾਲ ਉਹ ਬੰਦਾ ਗੁੰਡਾਗਰਦੀ 'ਤੇ ਉਤਰਿਆ, ਉਸ ਅਕੋਰਡਿੰਗ ਅਸੀਂ ਨਹੀਂ ਚੱਲ ਸਕਦੇ। ਅਸੀਂ ਲੋਅ ਨੂੰ ਫੋਲੋ ਕਰਨ ਵਾਲੇ ਬੰਦੇ ਹਾਂ। ਜੇ ਅਸੀਂ ਵੀ ਉਹੀ ਚੀਜ਼ਾਂ ਕਰਨੀਆਂ ਹੁੰਦੀਆਂ ਤਾਂ ਜਿਵੇਂ ਉਹਨੇ ਬੰਨ ਲਾਇਆ, ਅਸੀਂ ਸ਼ੰਕਰ ਲਾ ਸਕਦੇ ਵੀ ਪ੍ਰੋਬਲਮ ਤਾਂ ਸ਼ੰਕਰ ਹੀ ਕ੍ਰੀਏਟ ਕਰ ਰਿਹਾ ਆ। ਬਟ ਇੱਥੇ ਇਹ ਆ ਵੀ ਜੋ ਧੱਕਾ ਕਰਦਾ ਆ ਉਸ ਬੰਦੇ ਦੀ ਪਹਿਲ ਆ, ਜੋ ਲੋਅ ਦੇ ਅਕੋਰਡਿੰਗ ਚੱਲਦਾ ਉਹਦੀ ਕੋਈ ਸੁਣਵਾਈ ਨਹੀਂ ਹੈਗੀ। ਸੋ ਮੈਂ ਫਿਰ ਅਗੇਨ ਰਿਕੁਐਸਟ ਕਰਨਾ ਚਾਹੁੰਦੀ ਐਮ ਐਲ ਏ ਬੀਬੀ ਇੰਦਰਜੀਤ ਕੌਰ ਜੀ ਨੂੰ ਅਤੇ ਉਹਨਾਂ ਦੇ ਨਾਲ ਜਿੰਨੇ ਵੀ ਅਫੀਸ਼ੀਅਲ ਵਰਕਰਸ ਨੇ ਵੀ ਪਲੀਜ਼ ਇਸ ਗੱਲ 'ਤੇ ਇਮੀਡੀਏਟਲੀ ਐਕਸ਼ਨ ਲਿਆ ਜਾਵੇ। ਜੇ ਗੱਲ ਕਰਾਂ ਪ੍ਰਸ਼ਾਸਨ ਦੇ ਕੰਮ ਦੀ, ਤਾਂ ਇੱਥੇ ਜੇ ਅੱਜ ਪ੍ਰਸ਼ਾਸਨ ਕੰਮ ਕਰਦਾ ਹੁੰਦਾ ਤਾਂ ਸਾਨੂੰ ਦੋ ਧਿਰਾਂ ਨੂੰ ਆਹਮਣੇ ਸਾਹਮਣੇ ਖੜ੍ਹਨਾ ਨਹੀਂ ਸੀ ਪੈਣਾ।
ਜੇ ਪ੍ਰਸ਼ਾਸਨ ਐਫਰਟ ਲੈਂਦਾ ਤਾਂ ਇੱਥੇ ਤੱਕ ਗੱਲ ਹੀ ਨਹੀਂ ਸੀ ਪਹੁੰਚਣੀ। ਮੈਂ ਤਾਂ ਇਹ ਸੋਚਦੀ ਹਾਂ ਵੀ ਪ੍ਰਸ਼ਾਸਨ ਕਿਤੇ ਨਾ ਕਿਤੇ ਸਾਡਾ ਖੜ੍ਹ ਕੇ ਤਮਾਸ਼ਾ ਦੇਖ ਰਿਹਾ ਆ। ਅਸੀਂ ਕਿੰਨੀ ਵਾਰੀ ਐਮ ਐਲ ਏ ਸਾਹਿਬ ਤੋਂ ਗਏ, ਉਹਨਾਂ ਦੇ ਅਫੀਸ਼ੀਅਲ ਵਰਕਰ ਤੋਂ ਗਏ ਹਾਂ, ਬਟ ਸਾਨੂੰ ਕੋਈ ਸੋਲਿਊਸ਼ਨ ਨਹੀਂ ਮਿਲਿਆ। ਈਵਨ ਐਮ ਐਲ ਏ ਸਾਹਿਬ ਇੱਥੇ ਆ ਕੇ ਜਾਇਜ਼ਾ ਵੀ ਕਰਕੇ ਗਏ ਸੜਕ 'ਤੇ। ਅੱਜ ਤੋਂ ਇਹ ਗੱਲ ਨੂੰ ਨੌ ਦਸ ਮਹੀਨੇ ਅਪਰੋਕਸੀਮੇਟਲੀ ਹੋ ਚੁੱਕੇ ਨੇ, ਬਟ ਉਹਨਾਂ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਗਿਆ। ਅਗਰ ਜਾਂਦੇ ਆ, ਅਸੀਂ ਸੋਚ ਰਹੇ ਹਾਂ, ਅਸੀਂ ਕਰ ਰਹੇ ਹਾਂ, ਸਿਰਫ ਸਾਡਾ ਤਾਂ ਅਸੀਂ ਫਿਰ ਬੰਦਾ ਹਰਾਸ ਇੰਨਾ ਕੁ ਹੋ ਜਾਂਦਾ, ਉਹ ਇਹੀ ਸੋਚਦਾ ਵੀ ਇਹ ਕਿਤੇ ਨਾ ਕਿਤੇ ਸਾਡਾ ਤਮਾਸ਼ਾ ਹੀ ਬਣ ਰਿਹਾ। ਕੱਲ੍ਹ ਜੇ ਕੋਈ ਵੱਡੀ ਗੱਲ ਹੋ ਜਾਂਦੀ ਆ ਤਾਂ ਪ੍ਰਸ਼ਾਸਨ ਹੀ ਇਸ ਗੱਲ ਦਾ ਜ਼ਿੰਮੇਵਾਰ ਹੋਊਗਾ, ਕਿਉਂਕਿ ਕਿੰਨੇ ਮੇਜਰ ਐਕਸੀਡੈਂਟ ਹੋ ਚੁੱਕੇ, ਜਿਹਦੇ ਮੈਂ ਲੈਟਰ ਲਿਖ ਕੇ ਐਸ ਡੀ ਐਮ ਸਾਹਿਬ ਨੂੰ ਦੇ ਵੀ ਚੁੱਕੀ ਹਾਂ ਵੀ ਕਿੰਨੇ ਬੱਚੇ ਸਾਡੇ ਇਸ ਚੀਜ਼ ਨੂੰ ਸਫਰ ਕਰ ਰਹੇ ਆ, ਐਡਮਿਸ਼ਨਾਂ ਘਟੀਆਂ, ਪੀਅਨਸ ਹਟੇ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਕਿ ਹੁਣ ਮੈਂ ਜੇ ਗੱਲ ਕਰਾਂ ਦੂਸਰੀ ਧਿਰ ਨਾਲ ਅੱਜ ਗੱਲ ਕਰਦੇ, ਮੈਂ ਉਹਨਾਂ ਨੂੰ ਕਿਹਾ ਤੁਸੀਂ ਜਿਹੜਾ ਇੱਥੇ ਗੱਭੇ ਬੰਨ ਲਾਇਆ, ਸੈਂਟਰ ਦੇ ਵਿੱਚ ਬੰਨ ਲਾਇਆ, ਤੁਸੀਂ ਕਿਉਂ ਨਹੀਂ ਪ੍ਰਸ਼ਾਸਨ ਨਾਲ ਗੱਲ ਕੀਤੀ? ਉਹਨਾਂ ਨੇ ਮੈਨੂੰ ਇੱਕ ਲਾਈਨ ਕਹੀ, ਕਹਿੰਦੇ ਵੀ ਐਮ ਐਲ ਏ ਸਾਹਿਬ ਵੀ ਦੋਗਲੇ ਚੱਲਦੇ ਨੇ। ਹੁਣ ਅਸੀਂ ਇਸ ਚੀਜ਼ ਨੂੰ ਨਾ ਤਾਂ ਨਕਾਰ ਸਕਦੇ, ਨਾ ਅਸੀਂ ਅਸੈਪਟ ਕਰ ਸਕਦੇ। ਇਹ ਤਾਂ ਹੁਣ ਪ੍ਰਸ਼ਾਸਨ ਹੀ ਜਾਣਦਾ। ਜੇ ਏਡੇ ਐਲੀਗੇਸ਼ਨ ਲੱਗ ਰਹੇ ਆ, it means there is a something, ਕੋਈ ਵੱਡਾ ਹੀ ਰੀਜ਼ਨ ਹੋਊਗਾ ਇਹਦੇ ਵਿੱਚ। ਸੋ ਮੈਂ ਅਪੀਲ ਕਰਦੀ ਹਾਂ, ਸਾਡਾ ਤਮਾਸ਼ਾ ਨਾ ਬਣਾਓ, ਸਾਡੇ ਸਕੂਲ ਦੇ ਬੱਚਿਆਂ ਬਾਰੇ ਸੋਚੋ, ਸਾਡੇ ਰਾਸਤੇ ਬਾਰੇ ਸੋਚੋ। ਸ਼ੰਕਰ ਦੇ ਪ੍ਰਸ਼ਾ ਪੰਚਾਇਤਾਂ ਨੂੰ ਕਿਹਾ ਜਾਵੇ ਕਿ ਆਪਣਾ ਕੋਈ ਨਾ ਕੋਈ ਨਿਪਟਾਰਾ ਕਰਕੇ, ਕੋਈ ਨਾ ਕੋਈ ਛੱਪੜ ਖੋਲ੍ਹ ਕੇ ਇਹ ਪਾਣੀ ਦਾ ਨਿਕਾਸ ਉੱਧਰ ਕੀਤਾ ਜਾਵੇ। ਇੱਥੇ ਮੈਂ ਇੱਕ ਚੀਜ਼ ਹੋਰ ਮੈਂਸ਼ਨ ਕਰਨਾ ਚਾਹੁੰਦੀ ਹਾਂ ਕਿ ਜਿਵੇਂ ਅਸੀਂ ਐਮ ਐਲ ਏ ਸਾਹਿਬ ਕੋਲ ਗਏ, ਐਸ ਡੀ ਐਮ ਸਾਹਿਬ ਕੋਲ ਗਏ, ਈਵਨ ਮੈਂ ਐਪਲੀਕੇਸ਼ਨਸ ਵੀ ਦਿੱਤੀਆਂ ਵੀ ਸਾਡੇ ਇਸ ਮਾਮਲੇ ਦੀ ਸੁਣਵਾਈ ਕਰੋ, ਬਟ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਸੋ ਮੈਂ ਰਿਕੁਐਸਟ ਕਰਦੀ ਹਾਂ ਸਾਡੇ ਐਮ ਪੀ ਸਾਹਿਬ ਸਰਦਾਰ charanjit singh channi ਨੂੰ ਵੀ ਪਲੀਜ਼ ਅਗਰ ਤੁਸੀਂ ਮੇਰੀ ਇਹ ਵੀਡੀਓ ਦੇਖ ਰਹੇ ਹੋ, ਪਲੀਜ਼ ਸਾਡਾ ਕੋਈ ਸੋਲਿਊਸ਼ਨ ਕਰੋ, because ਆਈ ਨੋ ਮੈਂ ਤੁਹਾਡੇ ਬਾਰੇ ਬਹੁਤ ਸੁਣਿਆ ਵੀ ਤੁਸੀਂ ਬਹੁਤ ਹੈਲਪ ਕਰਦੇ ਹੋ, ਹਰੇਕ ਲਈ ਖੜ੍ਹਦੇ ਹੋ, ਅਤੇ I want ਕਿ ਤੁਸੀਂ ਵੀ ਸਾਡੇ ਲਈ ਇੱਥੇ ਆ ਕੇ ਇੱਕ ਵਾਰੀ ਪਲੀਜ਼ ਇਸ ਜਗ੍ਹਾ ਦਾ ਜਿਹੜਾ ਆ ਜਾਇਜ਼ਾ ਕਰੋ, ਮੁਆਇਨਾ ਕਰੋ ਅਤੇ ਸਾਡੀ ਹੈਲਪ ਕਰੋ। ਧੰਨਵਾਦ ਜੀ।
ਬੰਤ ਸਿੰਘ, ਪਿੰਡ ਕੋਟਲਾ ਜੰਗਾ, ਲੱਖੋਵਾਲ ਯੂਨੀਅਨ, ਜ਼ਿਲ੍ਹਾ ਮੀਤ ਪ੍ਰਧਾਨ jalandhar. ਬੰਨ੍ਹ ਨਿਗਾ ਜੀ, ਉਹ ਇੱਕ ਰੈਂਪ ਟਾਈਪ ਅਸੀਂ ਬਣਾਇਆ ਆ, ਜਿ ਇੱਥੋਂ ਸ਼ੰਕਰ ਦੀ ਜ਼ਮੀਨ ਖਤਮ ਹੋ ਜਾਂਦੀ, ਅੱਗੇ ਢੇਰੀਆਂ ਤੇ ਸਿਆਣੀ ਵਾਲੇ ਪਿੰਡ ਦੀ ਜ਼ਮੀਨ ਸ਼ੁਰੂ ਹੋ ਜਾਂਦੀ ਆ। ਇਹ ਸੜਕ ਮੰਡੀ ਬੋਰਡ ਦੀ ਆ, ਸ਼ੰਕਰੋਂ ਢੇਰੀਆਂ ਆਉਂਦੀ ਆ। ਇਹ ਸੜਕ ਦੇ ਵਿੱਚ ਵਿੱਚ ਪਾਣੀ ਆ ਕੇ ਤੇ ਗਾਹਾਂ ਢੇਰੀਆਂ ਪਹੁੰਚ ਜਾਂਦਾ ਹੈ। ਅਸੀਂ ਜਿੱਥੇ ਸਾਡੀ ਹੱਦ ਆ ਸਿਆਣੀ ਵਾਲ ਤੇ ਢੇਰੀਆਂ ਦੀ ਤੇ ਸ਼ੰਕਰ ਦੀ ਹੱਦ ਖਤਮ ਹੋ ਜਾਂਦੀ, ਉੱਥੇ ਇੱਕ ਰੈਂਪ ਬਣਾਤਾ ਸੀ ਸੜਕ 'ਚ ਉਹਦੇ ਤਿੰਨ ਚਾਰ ਮਹੀਨੇ ਤੋਂ ਪਹਿਲਾਂ। ਉਹਦੇ ਉੱਪਰ ਦੀ ਗੱਡੀਆਂ, ਮੋਟਰਸਾਈਕਲ, ਸਾਈਕਲ ਸਾਰਾ ਕੁਝ ਲੰਘਦਾ ਆ। ਪੰਦਰਾਂ ਫੁੱਟ ਘੱਟੋ ਘੱਟ ਚੌੜਾ ਸੀ ਤੇ ਤਿੰਨ ਫੁੱਟ ਉੱਚਾ ਸੀ ਕਿ ਪਾਣੀ ਅੱਗੇ ਨਾ ਆਵੇ, ਸਿਰਫ ਪਾਣੀ ਰੋਕਿਆ ਸੀਗਾ। ਔਰ ਅੱਜ ਕੀ ਹੋਇਆ ਕਿ ਇਹ ਸ਼ੰਕਰ ਪਿੰਡ ਦੇ ਕੁਛ ਆ ਕੇ ਪਤਵੰਤੇ ਸੱਜਣ ਜੇਸੀਬੀ ਲਿਆ ਕੇ ਤੇ ਉਹਨੂੰ ਰੈਂਪ ਨੂੰ ਪੱਟ ਰਿਹਾ ਸੀ ਕਿ ਪਾਣੀ ਅਸੀਂ ਗਾਂਹ ਤੋੜਨਾ ਹੈ, ਤੇ ਅਸੀਂ ਉਹਨੂੰ ਰੋਕਦੇ ਹਾਂ ਕਿ ਸ਼ੰਕਰ ਦਾ ਪਾਣੀ ਢੇਰੀਆਂ ਪਿੰਡ ਦੇ ਵਿੱਚ ਅਸੀਂ ਨਹੀਂ ਪੈਣ ਦੇਣਾ। ਹਾਲਾਂਕਿ ਜੇ ਇਹ ਢੇਰੀਆਂ ਪਿੰਡ ਦਾ ਪਾਣੀ ਸ਼ੰਕਰ ਵੱਲ ਨੂੰ ਜਾਂਦਾ ਹੋਵੇ ਤੇ ਇਹ ਕੀ ਗੱਲ ਉਧਰ ਪੈ ਲੈਣ ਦੇਣਗੇ?
ਇਸੇ ਤੋਂ ਅਸੀਂ ਇਹ ਬੰਨ ਰੈਂਪ ਜਿਹੜਾ ਆਪਦਾ ਹਟਾਉਣ ਤੋਂ ਰੋਕਦੇ ਆ ਇਹਨਾਂ ਨੂੰ, ਤੇ ਇਹ ਕਹਿੰਦੇ ਅਸੀਂ ਅੱਜ ਰੈਂਪ ਹਟਾ ਕੇ ਜਾਣਾ, ਪਾਣੀ ਢੇਰੀਆਂ ਵੱਲ ਨੂੰ ਤੋੜ ਕੇ ਜਾਣਾ। ਅਸੀਂ ਇਹ ਢੇਰੀਆਂ ਵੱਲ ਨੂੰ ਪਿੰਡ ਪਾਣੀ ਨਹੀਂ ਆਉਣ ਜਾਂਦਾ। ਸੱਤ ਛੱਪੜ ਆ ਅਸੀਂ ਕਹਿੰਦੇ ਸੁਣਿਆ ਸ਼ੰਕਰ ਪਿੰਡ ਦੇ ਵਿੱਚ ਕਾਗਜ਼ਾਂ ਦੇ, ਤੇ ਸੱਤੇ ਛੱਪੜ ਤੂੰ ਪੂਰ ਕੇ ਕਿਸੇ 'ਚ ਪਾਰਕਾਂ ਬਣਾਈਆਂ, ਕਿਸੇ 'ਚ ਕੁਛ ਬਣਾਇਆ, ਤੇ ਪਾਣੀ ਸਾਰਾ ਇੱਕ ਬਰਸਾਤੀ ਨਾਲਾ ਆ ਜੀ ਬਾਰਾਂ ਕਰਮਾਂ ਚੌੜਾ, ਉਹ ਬਰਸਾਤੀ ਨਾਲੇ ਦੇ ਵਿੱਚ ਪਾਣੀ ਛੱਡ ਦਿੱਤਾ ਸਾਰਾ। ਤੇ ਜਿਹੜਾ ਬਰਸਾਤੀ ਨਾਲਾ ਵੀ ਜਿੱਥੋਂ ਸਿਆਣੀ ਵਾਲ ਦੀ ਜ਼ਮੀਨ ਸ਼ੁਰੂ ਹੁੰਦੀ ਆ, ਉੱਥੇ ਆ ਕੇ ਬਰਸਾਤੀ ਨਾਲਾ ਕਾਗਜ਼ਾਂ ਦੇ ਵਿੱਚ ਰਿਕਾਰਡ ਦੇ ਵਿੱਚ ਹੈ ਨਹੀਂਗਾ, ਸਿਰਫ ਇਹ ਸ਼ੰਕਰ ਦੀ ਹੱਦ ਦੇ ਨਾਲ ਨਾਲ ਇੱਥੋਂ ਤੱਕ ਹੀ ਆਉਂਦਾ ਆ। ਤੇ ਉਦੋਂ ਅੱਗੇ ਪਾਣੀ ਬਰਸਾਤੀ ਨਾਲੇ ਤੋਂ ਓਵਰ ਹੋ ਕੇ ਤੇ ਪਿੰਡ ਢੇਰੀਆਂ ਦੇ ਵਿੱਚ ਸੜਕੇ ਸੜਕ ਜਿਹੜੀ ਮੰਡੀ ਬੋਰਡ ਦੀ ਸੜਕ ਪੱਕੀ ਬਣੀ, ਸੜਕੇ ਪੈ ਕੇ ਢੇਰੀਆਂ ਪਿੰਡ 'ਚ ਚੱਲ ਜਾਂਦਾ। ਔਰ ਦੋਨੋਂ ਪਾਸੇ ਸਾਡੀਆਂ ਫਸਲਾਂ, ਅਸੀਂ ਨਾਜ ਫਸਲ ਵੀ ਨਾਜ਼ੁਕ ਲਾਉਂਦੇ, ਆਲੂ ਲਾਉਂਦੇ ਆ, ਤੇ ਆਲੂ ਸਾਡੇ ਪਿਛਲੀ ਵਾਰੀ ਵੀ ਇੱਥੇ ਬਰਬਾਦ ਹੋ ਗਏ, ਪਾਣੀ ਟੁੱਟ ਟੁੱਟ ਕੇ ਪੈ ਗਏ। ਐਤਕੀ ਫਿਰ ਆਲੂ ਲਾਉਣ ਦੀ ਦਸ ਤਿਆਰੀ ਆ ਪੂਰੀ ਜੀ, ਪਹਿਲੀ ਅਕਤੂਬਰ ਤੋਂ ਆਲੂਆਂ ਦੀ ਲਵਾਈ ਸ਼ੁਰੂ ਆ। ਅਸੀਂ ਪੰਜ ਸੱਤ ਦਿਨ ਦੀ ਸਾਡੇ ਇਹ ਸੜਕ ਦੇ ਦੋ ਬੰਨੀ ਛੇ ਖੇਤ ਦੀ ਇੱਕ ਲੰਬਾਈ ਮੇਰੇ ਪਲਾਟ ਦੀ ਤੇ ਤਿੰਨ ਖੇਤ ਦੀ ਇੱਕ ਲੰਬਾਈ ਆ, ਉਹਦੇ ਦੋਨੋਂ ਪਾਸੇ ਅਸੀਂ ਆਲੂ ਲਾਉਣੇ, ਸਾਡੇ ਤਾਂ ਆਲੂ ਫੇਰ ਬਰਬਾਦ ਹੋ ਜਾਣੇ ਆ। ਇਸ ਤੋਂ ਅਸੀਂ ਕਹਿੰਦੇ ਆ ਕਿ ਆ ਇਹਨੂੰ ਬੰਨ ਨੂੰ ਜਿਹੜਾ ਰੈਂਪ ਆ ਬੰਨ ਨਿਗਾ, ਉਹਨੂੰ ਤੋੜਿਆ ਨਾ ਜਾਵੇ, ਪਿੱਛੇ ਕੋਈ ਛੱਪੜ ਡੂੰਘੇ ਕਰਕੇ ਉਹਦੇ ਵਿੱਚ ਪਾਣੀ ਪਾਇਆ ਜਾਵੇ। ਹਾਂਜੀ, ਇੰਨਾ ਹੀ ਸਾਡਾ ਬਿਆਨ ਹੈ।
ਸਰ, ਸਕੂਲ ਦਾ ਮੈਨੇਜਮੈਂਟ ਖੜਾ ਸੀਗਾ, ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੇ ਅ, ਪਾਣੀ ਜ਼ਿਆਦਾ ਆਉਣ ਕਰਕੇ ਜਿਹੜੇ ਬੱਚਿਆਂ ਨੂੰ ਪ੍ਰੋਬਲਮ ਆ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਕੂਲ ਨੂੰ ਇਸ ਪਾਣੀ ਦੀ ਕੋਈ ਤੰਗੀ ਨਹੀਂ, ਜਿਹੜੀ ਸਕੂਲ ਨੂੰ ਇੱਥੋਂ ਦੋ ਤਿੰਨ ਸੌ ਮੀਟਰ ਪਿੱਛੋਂ ਸੜਕ ਮੁੜ ਜਾਂਦੀ, ਉੱਥੇ ਪਾਣੀ ਨਹੀਂ ਜਾਂਦਾ। ਜੇ ਹਮ ਕਹੋ ਵੀ ਇਹ ਜਿਹੜਾ ਬੰਨ ਲਾਇਆ ਤਾਂ ਪਿੱਛੇ ਸੜਕ ਭਰ ਜਾਂਦੀ ਆ ਪਾਣੀ ਦੀ, ਉਹਦੇ ਵਿੱਚ ਦੀ ਬੈਨ ਨਹੀਂ ਲੰਘਦੀ ਇਹਨਾਂ ਦੀ ਸਕੂਲ ਦੀ। ਤੇ ਜੇ ਪਾਣੀ ਅੱਗੇ ਛੱਡਣਗੇ ਉਸੇ ਸੜਕ ਦੇ ਢੇਰੀਆਂ ਤੋਂ ਹੀ ਬੈਨ ਆਉਣੀ ਆ, ਫਿਰ ਸੜਕ 'ਚ ਤਾਂ ਮੋਹਰੇ ਫਿਰ ਪਾਣੀ ਰਹਿਣਾ, ਉਹਦਾ ਹੱਲ ਤਾਂ ਫਿਰ ਨਹੀਂ ਹੋਇਆ। ਜੇ ਚਾਹੇ ਚਾਹੇ ਪਾਣੀ ਉਹ ਸ਼ੰਕਰ ਵਾਲੇ ਪਾਸੇ ਖੜਾ, ਚਾਹੇ ਉਹ ਢੇਰੀਆਂ ਪਿੰਡ ਨੂੰ ਜਾ ਕੇ ਲੱਗ ਜਾਵੇ, ਬੈਨ ਤਾਂ ਫਿਰ ਵੀ ਇਸੇ ਪਾਣੀ ਵਿੱਚ ਦੀ ਜਾਣੀ ਆ।
ਸਰ, ਕੀ ਇਸ ਸੰਬੰਧੀ ਤੁਸੀਂ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ? ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਕਿਸਾਨ ਆਗੂ ਵੀ ਆ, ਕੀ ਪ੍ਰਸ਼ਾਸਨ ਨੇ ਕੋਈ ਤੁਹਾਡੀ ਸੁਣਵਾਈ ਨਹੀਂ ਕੀਤੀ ਇਸ ਮਾਮਲੇ ਵਿੱਚ?
ਹਾਂਜੀ, ਅਸੀਂ ਪਿਛਲੇ ਸਾਲ ਕਰੀਬ ਜਨਵਰੀ ਦੇ ਵਿੱਚ ਜਦੋਂ ਪਾਣੀ ਜ਼ਿਆਦਾ ਸੀ, ਆਲੂਆਂ ਨੂੰ ਸਾਡਾ ਨੁਕਸਾਨ ਹੁੰਦਾ ਸੀ, ਅਸੀਂ ਧਰਨਾ ਲਾਉਣ ਦਾ ਸ਼ੰਕਰ ਪਿੰਡ ਦੇ ਵਿੱਚ ਸਵੇਰ ਦਾ ਪ੍ਰੋਗਰਾਮ ਇਹ ਲਿਖਿਆ ਸੀ। ਸ਼ਾਮ ਨੂੰ ਸੀ I D ਵਾਲਿਆਂ ਨੂੰ ਸਾਡੇ ਪ੍ਰਧਾਨ ਜੀ ਨੇ ਜਸਵੰਤ ਸਿੰਘ ਸਿੰਘਪੁਰ ਦੋਨਾਂ ਲੱਖੋਵਾਲ ਦਾ ਜ਼ਿਲ੍ਹਾ jalandhar ਦਾ, ਉਹਨੇ ਕਾਲ ਕੀਤੀ ਕਿ ਅਸੀਂ ਸਵੇਰੇ ਸ਼ੰਕਰ ਅੱਡੇ 'ਚ ਧਰਨਾ ਲਾਉਣਾ। ਉਹਨਾਂ ਨੇ ਸਾਰੇ ਪ੍ਰਸ਼ਾਸਨ ਨੂੰ ਉੱਪਰ ਤੱਕ ਰਿਪੋਰਟ ਕੀਤੀ ਤੇ ਉੱਥੇ ਧਰਨਾ ਲਾਉਣ ਤੋਂ ਪਹਿਲਾਂ ਹੀ ਐਮ ਐਲ ਏ ਬੀਬੀ ਇੰਦਰਜੀਤ ਕੌਰ ਮਾਨ ਵੀਡੀਓ ਸਾਹਿਬ ਨੂੰ ਲੈ ਕੇ ਪਹੁੰਚ ਗਏ ਸੀ ਕਿ ਧਰਨਾ ਤੁਸੀਂ ਨਾ ਲਾਓ, ਤੁਹਾਡਾ ਮੈਂ ਮਸਲਾ ਹੱਲ ਅਸੀਂ ਕਰਾ ਦਿੰਦੇ। ਉਹਨਾਂ ਆ ਕੇ ਮੌਕਾ ਦੇਖਿਆ ਤੇ ਸਾਨੂੰ ਉਹ ਵਿਸ਼ਵਾਸ ਦਿਵਾ ਕੇ ਗਏ ਸੀਗੇ ਕਿ ਅਸੀਂ ਛੱਪੜ ਡੂੰਘੇ ਕਰਾਂਗੇ ਪਿੰਡ ਦੇ ਤੇ ਪਾਣੀ ਉੱਥੇ ਪਾਵਾਂਗੇ, ਇਹ ਪਾਣੀ ਤੁਹਾਡਾ ਬੰਦ ਕਰਾ ਦਾਂਗੇ ਤੇ ਧਰਨਾ ਕੈਂਸਲ ਕਰ ਦਿਓ। ਅਸੀਂ ਧਰਨਾ ਕੈਂਸਲ ਕਰਤਾ। ਉਸ ਤੋਂ ਬਾਅਦ ਅੱਗੇ ਕਈ ਵਾਰੀ ਜਾ ਕੇ ਐਸ ਡੀ ਐਮ ਸਾਹਿਬ ਨੂੰ ਵੀ ਇਹਦੀਆਂ ਵੀਡੀਓ ਬਣਾ ਕੇ ਦਿੱਤੀਆਂ, ਕਈ ਵਾਰੀ ਪੱਤਰਕਾਰ ਵੀਰਾਂ ਨੇ ਵੀ ਦੂਰੋਂ ਦੂਰੋਂ ਆ ਕੇ ਵੀਡੀਓ ਵੀ ਇਹ ਵਾਇਰਲ ਕੀਤੀਆਂ। ਤੇ ਪਰ ਉਸ ਤੋਂ ਬਾਅਦ ਬੀਬੀ ਇੰਦਰਜੀਤ ਕੌਰ ਮਾਨ ਜੀ ਨੂੰ ਅਸੀਂ ਦੋ ਕੁ ਮਹੀਨੇ ਬਾਅਦ ਫਿਰ ਬੁਲਾਇਆ, ਉਹ ਫਿਰ ਮੌਕਾ ਦੇਖ ਕੇ ਗਏ ਤੇ ਕੋਈ ਮਸਲਾ ਨਹੀਂ ਹੱਲ ਹੋਇਆ ਜੀ। ਇਹ ਦੂਸਰਾ ਸਾਲ ਚੜ੍ਹ ਗਿਆ ਤੇ ਮੂਹਰੇ ਅਸੀਂ ਆਲੂ ਲਾਉਣ ਦਾ ਸੀਜ਼ਨ ਫਿਰ ਆ ਗਿਆ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ।
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।